ਕਰਨ ਦੀ। ਤੇ ਅਸੀਂ ਦੋ ਗੀਤ ਰਿਕਾਰਡ ਕਰਨ ਦੀ ਕੋਸ਼ਿਸ਼ ਕੀਤੀ ਤੇ ਉਹਦੇ ਵਿੱਚੋਂ ਅਸੀਂ ਇੱਕ ਗੀਤ ਰੱਖਿਆ ਤੇ ਮੈਂ ਤੁਹਾਡੇ ਕੋਲੋਂ ਇੱਕ ਉਹ ਵੀ ਲੈਣੀ ਹੈ ਕਿ ਵੀ ਭਲਾ ਇਹ ਗੀਤ ਤੁਹਾਨੂੰ ਪਸੰਦ ਆਉਂਦਾ ਹੈ। ਵੇ ਲਾਹੌਰ ਦੇ ਬਾਜ਼ਾਰ ਚੋਂ ਝੁਮਕੇ ਕੜਾ ਦੇ, ਵੇ ਲਾਹੌਰ ਦੇ ਬਾਜ਼ਾਰ ਚੋਂ ਝੁਮਕੇ ਕੜਾ ਦੇ, ਵੇ ਲਾਹੌਰ ਦੇ ਬਾਜ਼ਾਰ ਚੋਂ ਝੁਮਕੇ ਕੜਾ ਦੇ, ਵੇ ਲਾਹੌਰ ਦੇ ਬਾਜ਼ਾਰ ਚੋਂ ਚਾਈ ਪਿਆ ਦੇ, ਵੇ ਲਾਹੌਰ ਦੇ ਬਾਜ਼ਾਰ ਚੋਂ। ਹੋਵੇ ਅਧੀਏ ਚ ਦੁੱਧ, ਲੌਂਗ ਲਾਚੀ ਜਾਣ ਗੁੱਝ, ਪੀ ਕੇ ਭੁੱਲੇ ਸੁੱਧ ਬੁੱਧ, ਜਾਈਏ ਇਸ਼ਕੇ ਚ ਗੁੱਝ, ਵਿੱਚ ਥੋੜੀ ਜਿਹੀ ਨਾਗਣੀ ਮਿਲਾ ਦੇ ਜੇ ਲਾਹੌਰ ਦੇ ਬਾਜ਼ਾਰ ਚੋਂ ਚਾਈ ਪਿਆ ਦੇ, ਵੇ ਲਾਹੌਰ ਦੇ ਬਾਜ਼ਾਰ ਚੋਂ। ਸ਼ੁਕਰੀਆ।
ਲੱਗਦਾ ਯੁੱਗ ਦੁਬਾਰਾ ਆਊਗਾ ਫਿਰ। ਕਿਰਨ, ਆਓ ਤੁਸੀਂ। ਕਿਰਨ ਤੋਂ ਬਾਅਦ ਪ੍ਰੋਫੈਸਰ ਦਲਬੀਰ ਰਿਆੜ ਜੀ, ਤੁਸੀਂ ਤਿਆਰ ਰਹਿਣਾ। ਪ੍ਰੋਫੈਸਰ ਮਨਜੀਤ ਸਿੰਘ ਮਝੈਲ ਜੀ, ਫਿਰ ਤੁਸੀਂ ਤਿਆਰ ਰਹਿਣਾ। ਪਰਮਪ੍ਰੀਤ ਬੰਗਾ ਸਾਡੇ ਆਖਰੀ ਵਕਤਾ ਹੋਣਗੇ ਗੀਤ ਰੂਪੀ। ਉਸ ਤੋਂ ਬਾਅਦ ਮੈਂ ਡਾਕਟਰ ਪ੍ਰਗਟ ਸਿੰਘ ਬੱਗਾ ਹੋਣਾਂ ਨੂੰ ਹੁਣੇ ਬੇਨਤੀ ਕਰ ਦਿੰਦਾ ਕਿ ਇਸ ਤੀਸਰੀ ਪੰਜਾਬੀ ਵਰਲਡ ਕਾਨਫਰੰਸ ਦੇ ਲਈ ਧੰਨਵਾਦ ਦੇ ਸ਼ਬਦ ਤੁਹਾਡੀ ਨਜ਼ਰ ਕਰਨਗੇ ਜੀ।
ਮੇਰੀ ਦੁਨੀਆ ਮੇਰੇ ਬੱਚਿਆਂ ਤੋਂ ਹੀ ਸ਼ੁਰੂ ਹੁੰਦੀ ਹੈ ਤੇ ਉਹਨਾਂ ਤੇ ਹੀ ਖਤਮ ਹੁੰਦੀ ਹੈ, ਤੇ ਉਹਨਾਂ ਲਈ ਮੈਂ ਕੁਝ ਦੋ ਲਾਈਨਾਂ ਲਿਖੀਆਂ ਨੇ। ਮੈਂ ਆਪਣਾ ਸਭ ਕੁਝ ਹੀ ਵਾਰ ਦਿੰਨੀ ਆ, ਮੈਂ ਆਪਣਾ ਸਭ ਕੁਝ ਹੀ ਵਾਰ ਦਿੰਨੀ ਆ, ਆਪਣੀ ਹੋਂਦ ਤੋਂ ਜ਼ਿਆਦਾ ਆਪਣੇ ਬੱਚਿਆਂ ਨੂੰ ਪਿਆਰ ਦਿੰਨੀ ਆ। ਓਨਾ ਹੀ ਸਨਮਾਨ ਮੈਂ ਉਹਨਾਂ ਤੋਂ ਲੈਂਦੀ ਆ, ਮੈਂ ਆਪਣਾ ਸਭ ਕੁਝ ਹੀ ਵਾਰ ਦਿੰਨੀ ਆ। ਉਹ ਜਿਸ ਨੂੰ ਵੀ ਆਪਣੀ ਜ਼ਿੰਦਗੀ ਵਿੱਚ ਸਨਮਾਨ ਦੇਣ, ਮੈਂ ਉਹਨਾਂ ਦੇ ਉਸ ਸਨਮਾਨ ਨੂੰ ਮਾਣ ਦਿੰਨੀ ਆ। ਮੈਂ ਆਪਣਾ ਸਭ ਕੁਝ ਹੀ ਵਾਰ ਦਿੰਨੀ ਆ, ਆਪਣੀ ਹੋਂਦ ਤੋਂ ਜ਼ਿਆਦਾ ਆਪਣੇ ਬੱਚਿਆਂ ਨੂੰ ਪਿਆਰ ਦਿੰਨੀ ਆ। ਧੰਨਵਾਦ। ਇਹ ਮੈਂ ਲਿਖਿਆ, ਮੈਂ
ਪ੍ਰੋਫੈਸਰ ਰਿਆੜ, ਆਓ ਜੀ ਤੁਸੀਂ। ਪ੍ਰੋਫੈਸਰ ਰਿਆੜ, ਆਓ ਜੀ ਪਲੀਜ਼। ਸੋ ਡਾਕਟਰ ਮਨਜੀਤ ਸਿੰਘ ਮਝੈਲ, ਤੁਸੀਂ ਤਿਆਰ ਰਹਿਣਾ ਜੀ।
ਮੈਂ ਤਾਂ ਕਿਹਾ ਗਾਣਾ ਵੀ ਓਨੀ ਤੇਜ਼ ਬੋਲੋ, ਗਾਣਾ ਪੂਰੇ ਵਧੀਆ, ਜਿਹੜੀ ਲੈ ਚ ਹੋਣਾ ਚਾਹੀਦੀ, ਜਿੰਨੀ ਫਾਸਟ ਤੁਸੀਂ ਤੇ ਦਲਬੀਰ ਬੋਲਦੇ ਆ, ਬਾਕੀਆਂ ਨੂੰ ਅੱਧੀ ਗੱਲ।
ਹਾਂਜੀ, ਬਹੁਤ ਹੀ ਸਤਿਕਾਰਯੋਗ ਵਿਦਵਾਨ ਸੱਜਣੋ,
ਤਾਂ ਹੀ ਕਹਿੰਦੀ ਸਾਰੇ ਬੋਲਦੇ ਆ, ਸਾਰੇ ਕਹਿੰਦੇ ਮੈਨੂੰ ਗੱਲ ਨਹੀਂ ਸਮਝ ਲੱਗੀ।
ਪਹਿਲਾਂ ਤੇ ਮੈਂ ਜਿੱਦਾਂ ਕਾਹਲੋਂ ਸਾਹਿਬ ਨੇ ਕਿਹਾ ਸੀ ਕਿ ਥੋੜ੍ਹੇ ਜਿਹੇ ਸ਼ਬਦਾਂ ਦੇ ਵਿੱਚ ਹੀ ਵੀ ਵਧੀਆ ਵਿਦਵਾਨ, ਵਧੀਆ ਮਹਿਮਾਨ ਤੇ ਵਧੀਆ ਖਾਣ ਪੀਣ ਦਾ ਸਮਾਨ,
ਮੈਂ ਮੈਨੂੰ ਲੱਗੀ ਮੁੰਡੇ ਦੀ ਮਾਂ ਸ਼ਾਮਿਲ ਹੁੰਦੀ ਨਾ ਕੁੜੀਆਂ ਜਿਹੜੀਆਂ ਇੰਨੇ ਸਾਲਾਂ ਦੀਆਂ ਸਾਰਿਆਂ ਤੋਂ ਜ਼ਿਆਦਾ ਲੰਬਾ
ਇਹ ਸਭਾ ਦੇ ਵਿੱਚ ਸਭ ਕੁਝ ਹੀ ਵਧੀਆ। ਅਸੀਂ ਬਹੁਤ ਧੰਨਵਾਦੀ ਹਾਂ ਕਿ ਸਾਨੂੰ ਐਵੇਂ ਨਹੀਂ ਲੱਗਿਆ ਵੀ ਅਸੀਂ ਇੰਨੀ ਦੂਰ ਤੋਂ ਚੱਲ ਕੇ ਆਏ ਤੇ ਅਸੀਂ ਵੇਖਿਆ ਕੀ, ਬਹੁਤ ਕੁਝ ਸਿੱਖਣ ਨੂੰ ਮਿਲਿਆ, ਬਹੁਤ ਆਨੰਦ ਆਇਆ। ਤੇ ਵਾਲੀਆ ਸਾਹਿਬ ਇਹਨਾਂ ਦਾ ਮੈਂ ਜਰਾ ਖਾਸ ਧੰਨਵਾਦ ਕਰਨਾ ਚਾਹੁੰਦਾ। ਇਹਨਾਂ ਦੀ ਹਿੰਮਤ ਨੂੰ ਮੈਂ ਦਾਦ ਦਿੰਦਾ ਕਿ 3 ਦਿਨ ਕਾਨਫਰੰਸ ਚੱਲੀ ਆ, ਬਹੁਤ ਜ਼ਿਆਦਾ ਵੱਡੀ ਗਿਣਤੀ ਦੇ ਵਿੱਚ ਬੁਲਾਰੇ ਆ ਤੇ ਇਹ ਕੰਮ ਬੜਾ ਔਖਾ ਜਿਹੜਾ ਇਹਨਾਂ ਨੇ ਨਿਭਾਇਆ। ਇੱਕ ਵਾਰੀ ਨਾ, ਹੁਣ ਤੇ ਚਲੋ ਕਰ ਹੀ ਲਈਦਾ, ਸ਼ੁਰੂ ਸ਼ੁਰੂ 'ਚ ਮੈਨੂੰ ਕਿਤੇ ਕਿਸੇ ਸਭਾ 'ਚ ਕਹਿ ਦਿੱਤਾ ਵੀ ਰਿਆੜ ਸਾਹਿਬ ਤੁਸੀਂ ਨਾ ਸਟੇਜ ਸਕੱਤਰੀ ਕਰਨੀ ਹੈ। ਅਚਾਨਕ ਹੀ ਕਹਿ ਦਿੱਤਾ। ਮੈਂ ਕਿਹਾ ਜੀ ਮੇਰੇ ਵਾਸਤੇ ਤਾਂ ਬੜਾ ਔਖਾ ਕੰਮ ਹੈ, ਮੈਂ ਨਹੀਂ ਇਹ ਕਰ ਸਕਦਾ। ਕਹਿੰਦੇ ਲੈ ਇਹ ਕਿਹੜੀ ਗੱਲ ਆ, ਆ ਬੁਲਾਰਿਆਂ ਨੂੰ ਲਾਈ ਜਾਣਾ, ਉਹਨਾਂ ਦੇ ਨਾਂ ਲੈ ਲੈ ਕੇ ਬੁਲਾਰਿਆਂ ਨੂੰ ਲਾਈ ਜਾਣਾ। ਮੈਂ ਕਿਹਾ ਲਾਉਣਾ ਤੇ ਮੈਨੂੰ ਆਉਂਦਾ, ਪਰ ਇਹਨਾਂ ਨੂੰ ਹਟਾਉਣਾ ਕਿਹਨੇ ਆ। ਮੈਂ ਕਿਹਾ ਵਿਦਵਾਨਾਂ ਦੇ ਕੋਲ ਬਹੁਤ ਵੱਡਾ ਭੰਡਾਰ ਹੁੰਦਾ। ਸੋ ਮੈਂ ਇਹਨਾਂ ਦੀ ਹਿੰਮਤ ਦੀ ਦਾਦ ਦਿੰਦਾ ਕਿ ਇਹਨਾਂ ਨੇ ਬਹੁਤ ਹੀ ਵਧੀਆ 3 ਦਿਨ ਦੇ ਮਤਲਬ ਇਹਨਾਂ ਨੇ ਇੰਨਾ ਵਧੀਆ ਮੈਨੇਜ ਕੀਤਾ ਕਿ ਕਿਸੇ ਨੂੰ ਨਾਰਾਜ਼ ਵੀ ਨਹੀਂ ਕੀਤਾ, ਹਰ ਕਿਸੇ ਨੂੰ ਸਮਾਂ ਜਿਹੜਾ ਇਹਨਾਂ ਨੇ ਦਿੱਤਾ। ਸੋ ਮੈਂ ਹੁਣ ਜ਼ਿਆਦਾ ਸਮਾਂ ਨਾ ਲਵਾਂ। ਤੇ ਕਥੂਰੀਆ ਸਾਹਿਬ ਮੈਨੂੰ ਬਾਰ-ਬਾਰ ਇਹੋ ਹੀ ਗੱਲ ਕਰੀ, ਜਿਹੜਾ ਸੰਡੇ ਨੂੰ ਪ੍ਰੋਗਰਾਮ ਹੁੰਦਾ ਜ਼ੂਮ ਐਪ ਦੇ ਉੱਪਰ, ਉਹਦੇ 'ਚ ਵੀ ਰਿਆੜ ਸਾਹਿਬ ਸਕੂਟਰੀ ਜ਼ਰੂਰ ਸੁਣਾਇਓ। ਤੇ ਅੱਜ ਹੁਣ ਮੈਂ ਤੁਹਾਨੂੰ ਸਕੂਟਰੀ ਸੁਣਾਉਣ ਲੱਗਾ। ਤੁਸੀਂ ਹੈਰਾਨ ਹੋਵੋਗੇ, ਸੋਚਦੇ ਹੋਵੋਗੇ ਵੀ ਸਕੂਟਰੀ ਕੀ ਸੁਣਾਉਣਗੇ ਭਲਾ ਇਹ, ਕਿਉਂਕਿ ਕਵੀ ਦਾ ਨਜ਼ਰੀਆ ਹੀ ਕੁਝ ਹੋਰ ਹੁੰਦਾ। ਸਕੂਟਰੀ ਆ ਇੱਕ ਮੇਰੇ ਕੋਲ ਮਾੜੀ ਜਿਹੀ ਉੱਥੇ, ਤੇ ਉਹ ਖਰਾਬ ਹੋ ਗਈ ਤੇ ਮਕੈਨਿਕ ਕੋਲ ਮੈਂ ਗਿਆ, ਉਹਦੀ ਸਰਵਿਸ ਵੀ ਹੋਣ ਵਾਲੀ, ਕੁਝ ਹੋਰ ਕੰਮ ਹੋਣ ਵਾਲਾ ਸੀ। ਉਸ ਸਰਵਿਸ ਕਿੱਦਾਂ ਕਰਾਈ ਤੇ ਕਿੱਦਾਂ ਮੈਨੂੰ ਕਿਹਾ ਜਾ ਕੇ ਮਕੈਨਿਕ ਨੂੰ, ਹਾਸ ਰਸ ਹੀ ਆ, ਨੌ ਰਸ ਆ ਨਾ, ਤੇ ਇੱਕ ਇਹ ਜਿਹੜੀ ਇਹਦੀ ਘਾਟ ਸੀ ਉਦਣ ਦੀ ਮੈਂ ਉਹ ਵੀ ਕਰ ਦੇਣਾ ਪੂਰੀ, ਕਿ ਤੁਰਿਆ ਸਾਂ ਘਰੋਂ ਮੈਂ ਸਕੂਟਰੀ ਤੇ ਜਾਣ ਨੂੰ, ਤੁਰਿਆ ਸਾਂ ਘਰੋਂ ਮੈਂ ਸਕੂਟਰੀ ਤੇ ਜਾਣ ਨੂੰ, ਹੋਵੇ ਨਾ ਸਟਾਰਟ ਸਗੋਂ ਅੱਗੋਂ ਪਵੇ ਖਾਣ ਨੂੰ। ਤੁਰਿਆ ਸਾਂ ਘਰੋਂ ਮੈਂ ਸਕੂਟਰੀ ਤੇ ਜਾਣ ਨੂੰ, ਹੋਵੇ ਨਾ ਸਟਾਰਟ ਸਗੋਂ ਅੱਗੋਂ ਪਵੇ ਖਾਣ ਨੂੰ। ਮਾਰਾਂ ਜਦੋਂ ਕਿੱਕ ਮੈਂ ਉਹ ਬੈਕ ਮਾਰੇ ਭੱਜ ਕੇ, ਹੋ ਗਿਆ ਜ਼ਖਮ ਮੇਰੀ ਲੱਤ ਉੱਤੇ ਵੱਜ ਕੇ। ਹੌਲੀ ਹੌਲੀ ਰੇੜ੍ਹ ਕੇ ਮਕੈਨਿਕ ਕੋਲ ਲੈ ਗਿਆ, ਕਰੀ ਜਾਵੇ ਚੈੱਕ ਤੇ ਮੈਂ ਕੋਲ ਉਹਦੇ ਬਹਿ ਗਿਆ। ਹੌਲੀ ਹੌਲੀ ਰੇੜ੍ਹ ਕੇ ਮਕੈਨਿਕ ਕੋਲ ਲੈ ਗਿਆ, ਉਹ ਕਰੀ ਜਾਵੇ ਚੈੱਕ ਤੇ ਮੈਂ ਕੋਲ ਉਹਦੇ ਬਹਿ ਗਿਆ। ਕਹਿਣ ਲੱਗਾ ਅੰਕਲ ਜੀ, ਕਹਿਣ ਲੱਗਾ ਅੰਕਲ ਜੀ, ਚੈੱਕ ਇਹਨੂੰ ਕਰ ਲਿਆ ਮੈਂ ਚੰਗੀ ਤਰ੍ਹਾਂ ਟੋਹਿਆ ਏ, ਫਟ ਗਈ ਆ ਵਾਸ਼ਲ ਤੇ ਮੋਬਿਲ ਆਇਲ ਸਾਰਾ ਚੋਇਆ ਏ।
ਕਹਿੰਦਾ ਪਤਾ ਸਾਨੂੰ ਲੱਗ ਜਾਂਦਾ ਕਿਉਂਕਿ ਰੋਜ਼ ਦੀ ਇਹ ਜਾਬ ਆ, ਸ਼ਾਰਟ ਆ ਪਲੱਗ ਇਹਦਾ ਤੇ ਬੈਟਰੀ ਖਰਾਬ ਆ। ਮੈਂ ਬੜਾ ਹੈਰਾਨ ਵੀ ਇੰਨੇ ਨੁਕਸ ਇਹਦੇ ਵਿੱਚ। ਪਾਣੀ ਵਾਂਗੂ ਚੱਲੂ, ਕਹਿੰਦਾ ਪਾਣੀ ਵਾਂਗੂ ਚੱਲੂ ਫੇਰ ਇਹ ਮੇਰਾ ਵਾਅਦਾ ਆ, ਉਹ ਗੱਲ ਵੱਖਰੀ ਕਿ ਥੋੜਾ ਖਰਚਾ ਜ਼ਿਆਦਾ ਆ। ਹੋਰ ਦੱਸੋ ਅੰਕਲ ਜੀ ਕੀ ਕੀ ਇਹਦਾ ਕਰਨਾ, ਖਰਚਾ ਤੇ ਜ਼ਿਆਦਾ ਪਰ ਪੈਣਾ ਤੁਹਾਨੂੰ ਭਰਨਾ। ਜਾਣ ਲੱਗਾ ਹੌਲੀ ਜਿਹੀ ਮਕੈਨਿਕ ਨੂੰ ਮੈਂ ਕਹਿ ਗਿਆ ਕਿ ਆ ਵੀ ਜਰਾ ਕਰ ਦਵੀਂ ਕੰਮ ਜਿਹੜਾ ਰਹਿ ਗਿਆ। ਕਿਹੜਾ ਕਿਹੜਾ ਰਹਿ ਗਿਆ ਉਹ ਮੈਂ ਦੱਸਣ ਲੱਗਾ ਹੁਣ ਮਕੈਨਿਕ ਨੂੰ, ਉਹਨੇ ਤੇ ਮੈਨੂੰ ਦੱਸ ਦਿੱਤੇ, ਹੁਣ ਮੈਂ ਉਹਨੂੰ ਦੱਸਣ ਲੱਗਾ। ਮੈਂ ਕਿਹਾ ਰੇਸ ਇਹਦੀ ਜ਼ਿਆਦਾ ਆ ਤੇ ਬ੍ਰੇਕ ਇਹਦੀ ਘੱਟ ਆ। ਭਾਜੀ ਆਤਮਜੀਤ ਜੀ, ਮੈਂ ਕਿਹਾ ਰੇਸ ਇਹਦੀ ਜ਼ਿਆਦਾ ਆ, ਬ੍ਰੇਕ ਇਹਦੀ ਘੱਟ ਆ, ਖਰਾਬ ਆ ਸਟੈਂਡ ਇਹਦਾ, ਡਿੱਗ ਜਾਂਦੀ ਝੱਟ ਆ। ਸਰਵਿਸ ਵੀ ਕਰਨੀ ਤੇ ਤੇਲ ਬਦਲਾਉਣਾ ਆ, ਮੈਂ ਹੁਣ ਚੱਲਿਆ ਸ਼ਾਮ ਤੱਕ ਆਉਣਾ ਆ। ਸ਼ੀਸ਼ਾ ਥੋੜਾ ਢਿੱਲਾ ਆ, ਇਹਨੂੰ ਜਰਾ ਕੱਸ ਦੇ ਤੇ ਪੈਸੇ ਕਿੰਨੇ ਲੈਣੇ ਆ ਇਹ ਵੀ ਮੈਨੂੰ ਦੱਸ ਦੇ। ਧੋ ਧਾ ਕੇ ਤੇ ਇਹਦੇ ਨੁਕਸ ਸਾਰੇ ਕੱਢ ਕੇ, ਰਿਆੜ ਨੇ ਨਹੀਂ ਲੈਣ ਆਉਣਾ, ਘਰੇ ਆਵੀਂ ਛੱਡ ਕੇ। ਧੋ ਧਾ ਕੇ ਤੇ ਇਹਦੇ ਨੁਕਸ ਸਾਰੇ ਕੱਢ ਕੇ, ਰਿਆੜ ਨੇ ਨਹੀਂ ਲੈਣ ਆਉਣਾ, ਘਰੇ ਆਵੀਂ ਛੱਡ ਕੇ। ਧੰਨਵਾਦ ਜੀ।
ਬਹੁਤ ਸ਼ੁਕਰੀਆ ਰਿਆੜ ਸਾਹਿਬ। ਅਗਲੇ ਵਕਤਾ ਨੇ ਮਨਜੀਤ ਸਿੰਘ ਮਝੈਲ ਡਾਕਟਰ। ਮੇਰੇ ਕੋਲ ਤਕਲੀਫ ਹੁੰਦੀ ਹੈ ਇੱਕ ਗੱਲ ਦੀ, ਜਦੋਂ ਸੱਜਣ ਆਏ ਹੋਣ ਤੇ ਸਮਾਂ ਨਾ ਹੋਵੇ ਤੇ ਹਾਂਜੀ, ਮੈਂ ਉਹੀ ਗੱਲ ਕਹਿ ਰਿਹਾ ਸੀਗਾ, ਭਾਜੀ ਉਹਨਾਂ ਨੇ ਜਿੰਨਾ ਸ਼ਬਦਾਂ ਦੇ ਵਿੱਚ ਕਿਹਾ, ਮੈਨੂੰ ਠੇਸ ਲੱਗੀ ਹੈ ਕਿ ਨਹੀਂ, ਇਹ ਹੋਣਾ ਨਹੀਂ ਸੀ ਚਾਹੀਦਾ, ਉਹਨਾਂ ਨੂੰ ਸਮਾਂ ਮਿਲ ਜਾਣਾ ਚਾਹੀਦਾ ਸੀਗਾ। ਸੋ ਗੁਰਕੀਰਤ ਸਿੰਘ ਔਲਖ ਆਏ ਨੇ ਕਵੀਸ਼ਰੀ ਵਿਕਾਸ ਮੰਚ ਤਲਵੰਡੀ ਸਾਬੋ ਤੋਂ, ਤੇ ਉਹਨਾਂ ਨੂੰ ਮੈਂ ਸਮਾਂ ਦਊਂਗਾ ਜੀ ਇਹਨਾਂ ਤੋਂ ਬਾਅਦ, ਪਲੀਜ਼।
ਪਰਸੋਂ ਜਦੋਂ ਮੈਂ ਨਜ਼ਮ ਪੜ੍ਹੀ ਤਾਂ ਉਹ ਨਜ਼ਮ ਸੀ ਹੰਝੂਆਂ ਦੀ ਵੰਡ। ਤਾਂ ਮੈਨੂੰ ਇੱਕ ਸੱਜਣ ਇੱਥੇ ਕਹਿਣ ਲੱਗੇ, ਕਹਿੰਦੇ ਤੁਸੀਂ ਮਝੈਲ ਸਾਹਿਬ ਬੜਾ ਸੀਰੀਅਸ ਲਿਖਦੇ ਹੋ। ਮੈਂ ਕਿਹਾ ਮੈਂ ਸੀਰੀਅਸ ਨਹੀਂ ਲਿਖਦਾ, ਮਜ਼ਾਹੀਆ ਵੀ ਲਿਖਦਾ, ਤੇ ਕਦੇ ਮੌਕਾ ਮਿਲਿਆ ਤਾਂ ਤੁਹਾਨੂੰ ਸੁਣਾਵਾਂਗੇ। ਤੋ ਅੱਜ ਰਿਆੜ ਸਾਹਿਬ ਨੇ ਵੀ ਮਜ਼ਾਹੀਆ ਨਜ਼ਮ ਪੜ੍ਹੀ ਹੈ, ਮੌਕਾ ਵੀ ਐਸਾ ਹੈ, ਤੋ ਮੈਂ ਇੱਕ ਮਜ਼ਾਹੀਆ ਨਜ਼ਮ ਪੇਸ਼ ਕਰ ਰਿਹਾ, ਤੋ ਧਿਆਨ ਦੇਣਾ। ਇਹਦੇ ਵਿੱਚ ਦੋ ਕਰੈਕਟਰ ਨੇ, ਇੱਕ ਭਗਤਾ ਹੈ ਤੇ ਉਹਦੀ ਘਰ ਵਾਲੀ ਭਾਗਵਤੀ।
ਸੋ ਨਾਰਮਲੀ ਸਾਡੇ ਹੁੰਦਾ ਵੀ 16 ਸਾਲ ਦੀ ਚੜ੍ਹਦੀ ਉਮਰ ਏ, ਅਸੀਂ ਬਹੁਤ ਕਹਾਣੀਆਂ, ਕਵਿਤਾਵਾਂ, ਗਾਣੇ ਲਿਖੇ ਨੇ। ਤੋ ਮੇਰੀ ਇਹ ਜਿਹੜੀ ਹਾਸ ਰਸ ਦੀ ਕਵਿਤਾ ਉਹ 70 ਸਾਲ ਦੀ ਚੜ੍ਹਦੀ ਉਮਰੇ ਦੀ ਹੈ। ਉਹਦੇ ਵਿੱਚ ਛੋਟੀ ਛੋਟੀ ਜਿਹੜੀ ਜ਼ਿੰਦਗੀ 'ਚ ਘਟਨਾਵਾਂ ਹੁੰਦੀਆਂ, ਉਹਦੇ 'ਚੋਂ ਕਿਵੇਂ ਹਾਸਾ, ਕਿਵੇਂ ਹਿਊਮਰ ਨਿਕਲਦਾ, ਉਹ ਪਲੀਜ਼ ਤੁਸੀਂ ਇੰਜੋਏ ਕਰਨ ਦੀ ਕੋਸ਼ਿਸ਼ ਕਰਨਾ। ਤੋ ਪੇਸ਼ ਹੈ। 70 ਸਾਲ ਦੀ ਚੜ੍ਹਦੀ ਉਮਰੇ ਭਗਤੇ ਨਾਗ ਇਸ਼ਕ ਦਾ ਲੜਿਆ। ਭਗਤਾ ਇੱਕ ਕਰੈਕਟਰ ਹੈ, ਉਹਦੀ ਘਰ ਵਾਲੀ ਭਾਗਮਤੀ। ਸੋ 70 ਸਾਲ ਦੀ ਚੜ੍ਹਦੀ ਉਮਰੇ ਭਗਤੇ ਨਾਗ ਇਸ਼ਕ ਦਾ ਲੜਿਆ, ਝੂਟਾ ਇਸ਼ਕ ਦਾ ਪਾਵਣ ਲਈ ਉਹਦਾ ਦਿਲ ਤਰਕੀਬੀਂ ਫੜਿਆ। ਸੋਚਾਂ ਸੋਚ ਉਸ ਲਾ ਕਿਆਸੇ ਤਰਕੀਬ ਇੱਕ ਬਣਾਈ, ਗੱਲੀਂ ਬਾਤੀਂ ਭਾਗਮਤੀ ਨੂੰ ਸਾਰੀ ਗੱਲ ਸਮਝਾਈ। ਆਖਣ ਲੱਗਾ, ਕਰਮਾਂ ਵਾਲੀਏ ਸਮੇਂ ਬਹੁਤ ਹੁਣ ਹੋਏ, ਨਾ ਇਕੱਠੇ ਬਹਿ ਦੁੱਖ ਸੁੱਖ ਕੀਤਾ, ਨਾ ਸੁਪਨੇ ਸੰਜੋਏ। ਆਖਣ ਲੱਗਾ, ਭੋਲੀਏ ਨਾਰੇ ਤੈਨੂੰ ਸੈਰ ਨੂੰ ਮੈਂ ਲੈ ਜਾਵਾਂ। ਆਖਣ ਲੱਗਾ, ਭੋਲੀਏ ਨਾਰੇ ਤੈਨੂੰ ਸੈਰ ਨੂੰ ਮੈਂ ਲੈ ਜਾਵਾਂ, ਨਾਲੇ ਰੋਜ਼ ਗਾਰਡਨ ਘੁਮਾਵਾਂ, ਨਾਲੇ ਟਿੱਕੀ ਚਾਟ ਖਵਾਵਾਂ। ਭਾਗਮਤੀ ਨੇ ਗੱਲ ਸੁਣ ਭਗਤੇ ਦੀ ਮੱਥੇ ਤਿਉੜੀ ਪਾਈ। ਆਖਣ ਲੱਗੀ, ਬੁੱਢੀ ਉਮਰੇ ਕਿਉਂ ਮਤ ਤੇਰੀ ਸਠਿਆਈ, ਘਰ ਵਿੱਚ ਨੂੰਹਾਂ ਪੁੱਤ ਪੋਤਰੇ, ਕੋਈ ਸ਼ਰਮ ਨੂੰ ਪਰਚਾ ਪਾ ਲੈ। ਬੈਠ ਨੁੱਕਰੇ ਫੜ ਕੇ ਮਾਲਾ, ਅਗਲਾ ਜਨਮ ਬਚਾ ਲੈ। ਭਗਤੇ ਇਸ਼ਕ ਦੀ ਹਿਚਕੀ ਲੱਗੀ, ਉਹਦੇ ਗੱਲ ਸਮਝ ਨਾ ਆਵੇ। ਭਾਗਮਤੀ ਨੂੰ ਦੇ ਦਲੀਲਾਂ, ਆਪਣੀ ਗੱਲ ਸਮਝਾਵੇ। ਆਖਰ ਇੱਕ ਦਿਨ ਐਸਾ ਚੜ੍ਹਿਆ, ਆਸਾਂ ਨੂੰ ਫੁੱਲ ਲੱਗੇ। ਬੈਠ ਕੇ ਲੂਨਾ ਤੇ ਬੁੱਢਾ ਬੁੱਢੀ ਰੋਜ਼ ਗਾਰਡਨ ਨੂੰ ਚੱਲੇ। ਇਹ ਲੂਨਾ, ਉਹਨਾਂ ਨੇ ਸਕੂਟੀ ਦਾ ਜ਼ਿਕਰ ਕੀਤਾ ਸੀ, ਇਹ ਵੀ ਉਹਦੇ ਵਰਗੀ ਲੂਨਾ। ਆਖਰ ਇੱਕ ਦਿਨ ਐਸਾ ਚੜ੍ਹਿਆ, ਆਸਾਂ ਨੂੰ ਫੁੱਲ ਲੱਗੇ। ਬੈਠ ਲੂਨਾ ਤੇ ਬੁੱਢਾ ਬੁੱਢੀ ਰੋਜ਼ ਗਾਰਡਨ ਨੂੰ ਚੱਲੇ। ਹੱਥ ਧਰ ਕੇ, ਅਗਲਾ ਸੁਣਿਓ ਜੀ, ਹੱਥ ਧਰ ਕੇ ਲੱਕ ਤੇ ਦੋਵਾਂ ਗੇੜਾ ਜਿਹਾ ਇੱਕ ਲਾਇਆ। 70 ਸਾਲ ਦਾ ਉਹ ਤੇ ਹੱਥ ਧਰ ਕੇ ਲੱਕ ਤੇ ਦੋਵਾਂ ਗੇੜਾ ਜਿਹਾ ਇੱਕ ਲਾਇਆ, ਕੋਈ ਨਵੇਕਲੀ ਥਾਂ ਨਾ ਲੱਭੀ, ਨਾ ਖਾਲੀ ਬੈਂਚ ਤੇ ਆਇਆ। ਜਿੰਨੇ ਵਿੱਥਾਂ ਖੂੰਜੇ ਸਾਰੇ ਮੁੰਡੇ ਕੁੜੀਆਂ ਮੱਲੇ, ਇਸ਼ਕ ਪੜ੍ਹਾਈ ਖਾਤਰ ਜਾਵਣ ਹੋ ਹੋ ਕਿਵੇਂ ਝੱਲੇ।
ਜਿੰਨੇ ਵਿੱਥਾਂ ਖੂੰਜੇ ਸਾਰੇ ਮੁੰਡੇ ਕੁੜੀਆਂ ਮੱਲੇ, ਇਸ਼ਕ ਪੜ੍ਹਾਈ ਖਾਤਰ ਮਾਨੋ ਹੋ ਹੋ ਜਾਵਣ ਝੱਲੇ। ਚੌਂ ਪਾਸੀ ਇਹ ਦੇਖ ਤਮਾਸ਼ਾ, ਸੁਥਰੇ ਇੱਕ ਆਵੇ ਇੱਕ ਜਾਵੇ। ਭਗਤੇ ਚੌਂ ਪਾਸੀ ਇਹ ਦੇਖ ਤਮਾਸ਼ਾ, ਸੁਥਰੇ ਇੱਕ ਆਵੇ ਇੱਕ ਜਾਵੇ। ਕੋਈ ਥਾਂ ਤਾਂ ਰਾਖਵੀਂ ਹੋਵੇ ਜਿੱਥੇ ਸੀਨੀਅਰ ਸਿਟੀਜ਼ਨ ਇਸ਼ਕ ਫਰਮਾਵੇ। ਹੱਕ ਗਿਆ। ਚੌਂ ਪਾਸੀ ਇਹ ਦੇਖ ਤਮਾਸ਼ਾ, ਸੁਥਰੇ ਇੱਕ ਆਵੇ ਇੱਕ ਜਾਵੇ। ਕੋਈ ਥਾਂ ਤੇ ਰਾਖਵੀਂ ਹੋਵੇ ਜਿੱਥੇ ਸੀਨੀਅਰ ਸਿਟੀਜ਼ਨ ਇਸ਼ਕ ਫਰਮਾਵੇ। ਗੋਡਿਆਂ ਹੱਥੋਂ ਆਤਰ ਹੋ ਕੇ ਆਸਣ ਇੱਕ ਥਾਂ ਲਾਇਆ, ਗੱਲ ਇਸ਼ਕ ਦੀ ਤੋਰਨ ਖਾਤਰ ਭਗਤੇ ਟਪਲਾ ਲਾਇਆ। ਹੁਣ ਗੱਲ ਤੇ ਤੋਰਨੀ ਸੀ। ਗੁਲਾਨਾਰੀ ਸੂਟ ਦੇ ਵਿੱਚ ਤੂੰ ਡਾਢੀ ਹੈ ਅੱਜ ਫੱਬੇ, ਗੁਲਾਨਾਰੀ ਸੂਟ ਦੇ ਵਿੱਚ ਤੂੰ ਡਾਢੀ ਹੈ ਅੱਜ ਫੱਬੇ, ਝੁਮਕੇ ਕੰਨੀ ਲੈਣ ਹੁਲਾਰੇ ਇੱਕ ਸੱਜੇ ਇੱਕ ਖੱਬੇ। ਆਖਣ ਲੱਗੀ, ਉਹ ਅੱਗੋਂ ਕੀ ਕਹਿੰਦੀ ਹੈ? ਆਖਣ ਲੱਗੀ ਠਹਿਰ ਜਾ ਬੁੜਿਆ, ਪਹਿਲਾਂ ਗੋਡਾ ਸਿੱਧਾ ਕਰ ਦੇ। ਆਖਣ ਲੱਗੀ ਠਹਿਰ ਜਾ ਬੁੜਿਆ, ਪਹਿਲਾਂ ਗੋਡਾ, ਮੇਰੇ ਭਾਗਵਤੀ ਜੀ ਬੈਠੇ ਨੇ। ਸੋ ਆਖਣ ਲੱਗੀ ਠਹਿਰ ਜਾ ਬੁੜਿਆ, ਪਹਿਲਾਂ ਗੋਡਾ ਸਿੱਧਾ ਕਰ ਦੇ, ਲੱਤ ਨੂੰ ਜਿਹੜੀ ਕੜੱਲ ਪੈ ਗਈ ਉਹਦਾ ਖਿੱਚ ਕੇ ਹੀਲਾ ਕਰ ਦੇ। ਅੱਗੇ ਚੱਲੀਏ ਜੀ। ਗੋਡੇ ਗਾਡੇ ਸਿੱਧੇ ਕਰਕੇ ਸੁਥਰੇ ਗੱਲ ਫੇਰ ਸੀ ਤੋਰੀ, ਨੈਣ ਤੇਰੇ ਹਿਰਨੀ ਦੇ ਵਾਂਗਰ ਲੈ ਗਏ ਭਗਤੇ ਦਾ ਦਿਲ ਚੋਰੀ। ਗੱਲ ਕਰਦੇ ਸੁਥਰੇ ਨੂੰ ਇੱਕ ਠੰਡੀ ਤਰੇਲੀ ਆਈ, ਬੀਪੀ ਦਾ ਮਰੀਜ਼ ਸੀ। ਗੱਲ ਕਰਦੇ ਸੁਥਰੇ ਨੂੰ ਇੱਕ ਠੰਡੀ ਤਰੇਲੀ ਆਈ, ਇਸ਼ਕ ਚੱਕਰ ਵਿੱਚ ਗੋਲੀ ਭੁੱਲੀ, ਬੀਪੀ ਡਿੱਗਾ ਧਾਈ। ਗੋਲੀ ਖਾਣੀ ਭੁੱਲ ਗਿਆ ਫਿਰ। ਇੰਨੇ ਨੂੰ ਮੋਬਾਈਲ ਤੜਪਿਆ, ਮੋਬਾਈਲ ਬੋਲ ਪਿਆ। ਇੰਨੇ ਨੂੰ ਮੋਬਾਈਲ ਤੜਪਿਆ, ਘੰਟੀ ਉਸ ਵਜਾਈ। ਨੂੰਹ ਰਾਣੀ ਨੇ ਪੁੱਛਿਆ, ਪਾਪਾ ਦੇਰ ਕਿੱਥੇ ਹੈ ਲਾਈ? ਟਿੰਕੂ ਨੂੰ ਹੈ ਟਿਊਸ਼ਨ ਛੱਡਣਾ, ਮਿੰਕੂ ਨੂੰ ਲਿਆਉਣਾ, ਅਸੀਂ ਚੱਲੇ ਹਾਂ ਰੋਜ਼ ਗਾਰਡਨ, ਖਾਣਾ ਮੰਮੀ ਹੋਣਾਂ ਬਣਾਉਣਾ। ਉਹ ਕਹਿੰਦਾ ਰੋਜ਼ ਗਾਰਡਨ ਤੇ ਅਸੀਂ ਬੈਠੇ, ਉਹ ਵੀ ਆ ਰਹੇ। ਟਿੰਕੂ ਨੂੰ ਹੈ ਟਿਊਸ਼ਨ ਛੱਡਣਾ, ਮਿੰਕੂ ਨੂੰ ਲਿਆਉਣਾ, ਅਸੀਂ ਚੱਲੇ ਹਾਂ ਰੋਜ਼ ਗਾਰਡਨ, ਖਾਣਾ ਮੰਮੀ ਹੋਣਾਂ ਬਣਾਉਣਾ। ਭਾਗਮਤੀ ਨੂੰ ਗੱਲ ਸੁਣ ਕੇ ਹੱਥਾਂ ਪੈਰਾਂ ਦੀ ਪੈ ਗਈ, ਮਾਨੋ ਕਚਹਿਰੀਓਂ ਆਵਾਜ਼ ਪੈ ਗਈ, ਗੱਲ ਵਿੱਚੇ ਹੀ ਰਹਿ ਗਈ।
ਸੁਥਰੇ ਭਗਤੇ ਹੋਰਾਂ ਲੱਦ ਭਾਗਵਤੀ ਲੂਨਾ ਇਉਂ ਭਜਾਈ, ਜਿਵੇਂ ਅੱਗ ਬੁਝਾਵਣ ਗੱਡੀ ਫਾਇਰ ਸਟੇਸ਼ਨੋਂ ਆਈ। ਪੋਤੇ ਪੋਤੀਆਂ ਛੱਡ ਲਿਆ ਕੇ ਥੈਲਾ ਮੋਢੇ ਧਰਿਆ, ਭਗਤੇ ਹੋਰਾਂ ਇਸ਼ਕ ਫਰਮਾਇਆ ਰਾਹ ਮੰਡੀ ਦਾ ਫੜਿਆ। ਭਗਤੇ ਹੋਰਾਂ ਇਸ਼ਕ ਫਰਮਾਇਆ ਰਾਹ ਮੰਡੀ ਦਾ। ਬਹੁਤ ਬਹੁਤ ਧੰਨਵਾਦ।
ਸ਼ੁਕਰੀਆ ਮਝੈਲ ਸਾਹਿਬ। ਮੈਂ ਸਾਡੀ ਆਪਣੀ ਸਭਾ ਦੀ ਪਰਮਪ੍ਰੀਤ ਬੰਗਾ ਨੂੰ ਸੱਦਾ ਦਊਂਗਾ ਕਿ ਮੰਚ ਤੇ ਆਓ, ਤੇ ਉਸ ਤੋਂ ਬਾਅਦ ਗੁਰਕੀਰਤ ਸਿੰਘ ਔਲਖ, ਕਵੀਸ਼ਰੀ ਵਿਕਾਸ ਮੰਚ ਤੋਂ, ਤੇ ਹਰਜੀਤ ਬਾਜਵਾ। ਧੰਨਵਾਦ। ਫਿਰ।
ਸਾਰਿਆਂ ਨੂੰ ਬਹੁਤ ਸਤਿਕਾਰ ਅਤੇ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ, ਪ੍ਰਵਾਨ ਕਰਿਓ ਜੀ। ਤੇ ਤੁਹਾਡੇ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਹੈ, ਤੁਸੀਂ ਸਾਰਿਆਂ ਨੇ ਇੰਨੀ ਪੇਸ਼ੈਂਸ ਰੱਖੀ ਹੈ। ਮੈਂ ਭਾਜੀ ਨੂੰ ਕਿਹਾ ਸੀ ਕਿ ਮੈਨੂੰ ਸਮਾਂ ਤਾਂ ਦੇ, ਅਗਰ ਸਮਾਂ ਤਾਂ ਦੇਣਾ, ਪਹਿਲੇ ਸਭ ਨੂੰ ਦੂਸਰਿਆਂ ਨੂੰ ਮਿਲ ਜਾਏ, ਮੈਨੂੰ ਨਹੀਂ ਮਿਲੇਗਾ ਤਾਂ ਵੀ ਚਲੇਗਾ। ਤੇ ਦੋ ਕੁ ਬੋਲ ਆਪ ਜੀ ਨੂੰ ਗੀਤ ਦੇ ਸੁਣਾ ਦੇਣੀ ਆ। ਸਾਰੀ ਰਾਤ ਤੇਰਾ ਤੱਕਨੀ ਆਂ ਰਾਹ, ਤਾਰਿਆਂ ਤੋਂ ਪੁੱਛ ਚੰਨ ਵੇ। ਸਾਰੀ ਰਾਤ ਤੇਰਾ ਤੱਕਨੀ ਆਂ ਰਾਹ, ਤਾਰਿਆਂ ਤੋਂ ਪੁੱਛ ਚੰਨ ਵੇ। ਕਿਉਂ ਤੇਰੇ ਪਿੱਛੇ ਹੋਈ ਆਂ ਤਬਾਹ ਵੇ, ਮੈਂ ਤੇਰੇ ਪਿੱਛੇ ਹੋਈ ਆਂ ਤਬਾਹ, ਲਾਰਿਆਂ ਤੋਂ ਪੁੱਛ ਚੰਨ ਵੇ। ਸਾਰੀ ਰਾਤ ਤੇਰਾ ਤੱਕਨੀ ਆਂ ਰਾਹ, ਤਾਰਿਆਂ ਤੋਂ ਪੁੱਛ ਚੰਨ ਵੇ। ਅੱਧੀ ਅੱਧੀ ਰਾਤੀ ਮੈਂ ਤਾਂ ਬਾਰੀ ਤੇ ਖਲੋਨੀ ਆਂ, ਬਾਰੀ ਤੇ ਖਲੋਨੀ ਆਂ। ਅੱਧੀ ਅੱਧੀ ਰਾਤੀ ਮੈਂ ਤਾਂ ਬਾਰੀ ਤੇ ਖਲੋਨੀ ਆਂ, ਬਾਰੀ ਤੇ ਖਲੋਨੀ ਆਂ। ਤੇਰੇ ਪਿੱਛੇ ਹੰਝੂਆਂ ਦੇ ਹਾਰ ਮੈਂ ਪਰੋਨੀ ਆਂ, ਹਾਰ ਮੈਂ ਪਰੋਨੀ ਆਂ। ਤੇਰੇ ਪਿੱਛੇ ਹੰਝੂਆਂ ਦੇ ਹਾਰ ਮੈਂ ਪਰੋਨੀ ਆਂ, ਹਾਰ ਮੈਂ ਪਰੋਨੀ ਆਂ। ਨਾਲੇ ਭਰਨੀ ਆਂ, ਨਾਲੇ ਨੀਆਂ ਠੰਡੇ ਠੰਡੇ ਸਾਹ, ਤਾਰਿਆਂ ਤੋਂ ਪੁੱਛ ਚੰਨ ਵੇ। ਨਾਲੇ ਭਰਨੀ ਆਂ ਠੰਡੇ ਠੰਡੇ ਸਾਹ, ਲਾਰਿਆਂ ਤੋਂ ਪੁੱਛ ਚੰਨ ਵੇ। ਹਾਏ ਤਾਰਿਆਂ ਤੋਂ ਪੁੱਛ ਚੰਨ ਵੇ। ਸਾਰੀ ਰਾਤ ਤੇਰਾ ਤੱਕਨੀ ਆਂ ਰਾਹ, ਤਾਰਿਆਂ ਤੋਂ ਪੁੱਛ ਚੰਨ ਵੇ। ਕੱਲ੍ਹ ਨੂੰ ਉਡੀਕਦੀ ਸਾਂ, ਕੱਲ੍ਹ ਤੇਰੀ ਆਈ ਨਾ, ਹਾਏ ਤੇਰੀ ਆਈ ਨਾ। ਕੱਲ੍ਹ ਨੂੰ ਉਡੀਕਦੀ ਸਾਂ, ਕੱਲ੍ਹ ਤੇਰੀ ਆਈ ਨਾ, ਹਾਏ ਤੇਰੀ ਆਈ ਨਾ। ਆਸਾਂ ਵਾਲੀ ਸ਼ਮਾ ਅਜੇ ਤੀਕ ਮੈਂ ਬੁਝਾਈ ਨਾ, ਹਾਏ ਮੈਂ ਬੁਝਾਈ ਨਾ। ਆਸਾਂ ਵਾਲੀ ਸ਼ਮਾ ਅਜੇ ਤੀਕ ਮੈਂ ਬੁਝਾਈ ਨਾ, ਹਾਏ ਮੈਂ ਬੁਝਾਈ ਨਾ। ਇਸ ਸ਼ਮਾ ਕੀਤਾ, ਇਸ ਸ਼ਮਾ ਕੀਤਾ ਸਾੜ ਕੇ ਸਵਾਹ, ਅੰਗਾਰਿਆਂ ਤੋਂ ਪੁੱਛ ਚੰਨ ਵੇ। ਇਸ ਸ਼ਮਾ ਕੀਤਾ ਸਾੜ ਕੇ ਸਵਾਹ, ਅੰਗਾਰਿਆਂ ਤੋਂ ਪੁੱਛ ਚੰਨ ਵੇ। ਕਿਉਂ ਤੇਰੇ ਪਿੱਛੇ ਹੋਈ ਆਂ ਤਬਾਹ, ਲਾਰਿਆਂ ਤੋਂ ਪੁੱਛ ਚੰਨ ਵੇ। ਹਾਏ ਤਾਰਿਆਂ ਤੋਂ ਪੁੱਛ ਚੰਨ ਵੇ। ਹਾਏ ਸਾਰਿਆਂ ਤੋਂ ਪੁੱਛ ਚੰਨ ਵੇ, ਸਾਰਿਆਂ ਤੋਂ ਪੁੱਛ ਚੰਨ ਵੇ। ਸਾਰੀ ਰਾਤ ਤੇਰਾ ਤੱਕਨੀ ਆਂ ਰਾਹ, ਤਾਰਿਆਂ ਤੋਂ ਪੁੱਛ ਚੰਨ ਵੇ, ਤਾਰਿਆਂ ਤੋਂ ਪੁੱਛ ਚੰਨ ਵੇ। ਧੰਨਵਾਦ ਜੀ ਬਹੁਤ ਬਹੁਤ। ਜਾਂਦੀ ਵਾਰੀ
ਪੁੱਛਣਾ ਨਾ ਪਵੇ ਤਾਰਿਆਂ ਤੋਂ ਰਾਹ।
ਮੈਂ ਤਾਂ ਰੋਜ਼ ਤਾਰੇ ਵੇਖ ਗੱਲਾਂ ਕਰਾਂ, ਚੰਨ ਮੇਰਾ ਪਿੱਛੇ ਬੈਠਾ ਵੇ।
ਚੰਨ ਵੀਡੀਓ ਬਣਾਉਂਦਾ ਵੇ, ਨਾਲੇ ਹੌਲੀ ਹੌਲੀ ਤੱਕਦਾ ਏ।
ਆਓ ਜੀ।
ਸਾਰਿਆਂ ਨੂੰ ਇੱਕ ਗੱਲ ਦੱਸਾਂ?
ਨਹੀਂ ਵੀ ਐ ਨਹੀਂ, ਐ ਨਹੀਂ, ਵਾਰੀ ਸਿਰ, ਵਾਰੀ ਸਿਰ।
ਉਹ ਗਾਣਾ ਗਾ ਰਹੇ ਸੀ, ਮੈਂ ਸਾਰਾ ਬੀਜੀ ਦਾ ਗਾਣਾ ਭਰਿਆ।
ਕਿਆ ਬਾਤ ਹੈ,
ਉਹ ਗਾਣਾ ਗਾ ਰਹੇ ਸੀ ਤੇ ਮੈਂ ਉਹਨਾਂ ਦਾ ਗਾਣਾ ਭਰਿਆ। ਮੈਂ ਕਿਹਾ ਇਹਨੇ ਤੇ ਬੋਲਣਾ ਹੀ ਹੈ।
ਬਹੁਤ ਵਧੀਆ ਗੱਲ ਹੈ, ਬਹੁਤ,
ਭਾਜੀ ਕਥੂਰੀਆ ਦੇ ਮੰਮੀ ਬੋਲ ਰਹੇ ਸੀ, ਮੈਂ ਸਾਰਾ ਉਹਨਾਂ ਦਾ ਗਾਣਾ ਰਿਕਾਰਡ ਕੀਤਾ ਹੈ, ਪੂਰਾ ਗਾਣਾ ਗਾ ਰਹੇ ਸੀ।
ਕਿਆ ਬਾਤਾਂ ਨੇ, ਕਿਆ ਬਾਤਾਂ।
ਤੁਹਾਡਾ ਵੀ ਕੀਤਾ ਹੈ 100%।
ਆਓ ਜੀ, ਗੁਰਕੀਰਤ ਸਿੰਘ ਔਲਖ ਸਾਹਿਬ, ਕਵੀਸ਼ਰੀ ਵਿਕਾਸ ਮੰਚ ਤਲਵੰਡੀ ਸਾਬੋ ਤੋਂ ਨੇ।
ਗਾਣਾ ਉਹਨਾਂ ਨੇ ਗਾਇਆ, ਮੈਂ ਉਹ ਵੀ ਭੇਜਾਂਗੀ, ਤੁਹਾਡਾ ਵੀ ਕੀਤਾ ਹੈ।
ਅੱਛਾ, ਇੱਕ ਗੱਲ ਹੋ ਰਹੀ ਸੀ ਇੱਥੇ, ਤੇ ਉਹ ਗੱਲ ਕਰਦੇ ਕਰਦੇ ਮੈਂ ਉਹਨਾਂ ਨੂੰ ਕਿਹਾ, ਕਥੂਰੀਆ ਸਾਹਿਬ ਨੂੰ, ਮੈਂ ਕਿਹਾ ਵੀ ਉਹਨਾਂ ਨੇ ਧੰਨਵਾਦ ਦੇ ਸ਼ਬਦ ਬੋਲਣੇ ਨੇ, 7 ਵਜੇ ਨੂੰ ਆਏ ਨੇ, ਤੇ ਮੈਨੂੰ ਕਹਿੰਦੇ ਮੇਰੇ ਸਾਲੇ ਦੀ ਫਲਾਈਟ ਹੈ, ਮੈਂ ਤਾਂ ਨਹੀਂ ਉੱਠਦਾ। ਹੁਣ ਮੈਂ ਇਸ ਗੱਲ ਨੂੰ ਕਿਵੇਂ ਸਮਝਾਂ? ਉਹ ਕਹਿੰਦੇ ਵੀ ਅੱਜ ਮੌਕਾ, ਬੈਠੇ ਰਹੋ। ਤੇ ਜਿੱਦਾਂ ਹੀ ਉਹਨਾਂ ਨੇ ਇਹ ਗੱਲ ਕਹੀ ਤੇ ਉਸ ਤੋਂ ਬਾਅਦ ਮੈਨੂੰ ਇੱਕ ਹੋਰ ਸੱਦਾ ਆ ਗਿਆ, ਸੁਖਬੀਰ ਸਿੰਘ ਮੋਹਾਲੀ, ਉਹਨਾਂ ਨੇ ਵੀ ਉਂਗਲੀ ਖੜੀ ਕਰਤੀ। ਤੇ ਮੈਂ ਕਿਹਾ ਵੀ ਹੁਣ ਇਸ ਉਂਗਲੀ ਤੇ ਵੀ ਮੋਹਰ ਲਾਉਣੀ ਪਊਗੀ।
ਸਭ ਤੋਂ ਪਹਿਲਾਂ ਤਾਂ ਸਾਰੇ ਮੇਰੇ ਵੀਰਾਂ ਤੇ ਭੈਣਾਂ ਤੋਂ ਮਾਫੀ ਚਾਹੁੰਦਾ, ਕਿਉਂਕਿ ਮੈਂ ਤੁਹਾਡਾ ਸਮਾਂ ਧੱਕੇ ਨਾਲ ਹੀ ਲਿਆ। ਦੂਜੀ ਗੱਲ ਇੱਕ ਖੁਸ਼ੀ ਦੀ ਇਹ ਵੀ ਦੱਸਦਾ ਵੀ ਜੇ ਸਾਡੀ ਕਾਨਫਰੰਸ ਪੰਜਾਬੀ ਮਾਂ ਬੋਲੀ ਤੋਂ ਸ਼ੁਰੂ ਹੋਈ ਹੈ ਤਾਂ ਮਾਂ ਬੋਲੀ ਦਾ ਗੀਤ ਹੀ ਸੁਣਾਵਾਂਗਾ, ਕਿਉਂਕਿ ਜੋ ਇਹ ਕਿਤਾਬ ਆ ਸਾਰਿਆਂ ਕੋਲੇ ਤਕਰੀਬਨ, ਇਹਦੇ ਵਿੱਚ ਆ ਬੱਚਿਆਂ ਦੀ ਫੋਟੋ ਹੈ ਇੱਕ, ਜਿਨ੍ਹਾਂ ਦੇ ਸਿਰਾਂ ਤੇ ਜੂੜੇ ਕੀਤੇ ਹੋਏ ਆ। ਇਹਨਾਂ ਦਾ ਸ਼ਬਦ ਚਿੱਤਰਣ ਕੀਤਾ ਜੋ ਗੀਤਾਂ ਦੇ ਵਿੱਚ, ਗੀਤ ਦੇ ਵਿੱਚ ਬਿਆਨ ਕਰਨ ਲੱਗੇ ਨੇ।
ਲੇਟ ਬੰਦਾ ਕਰਤਾ, ਮੈਂ ਕੰਮ ਤਾਂ ਸੁਣ ਕੇ ਆਈ ਹਾਂ। ਸਤਿ ਸ਼੍ਰੀ ਅਕਾਲ ਜੀ।
ਓਏ ਊੜਾ ਆੜਾ ਬੱਚੇ ਸਿੱਖਦੇ ਕਾਇਦਾ, ਧਰਤੀ ਤੇ ਬੈਠੇ ਨੇ ਟਿਕਾਈ, ਬੈਠ ਕੇ ਲਿਖਣ ਫੱਟੀਆਂ ਦੇਖੋ ਰੀਝਾਂ ਨਾਲ ਕਰਦੇ ਲਿਖਾਈ, ਬੈਠ ਕੇ ਲਿਖਣ ਫੱਟੀਆਂ ਉਹ ਦੇਖੋ ਰੀਝਾਂ ਨਾਲ ਕਰਦੇ ਪੜ੍ਹਾਈ। ਹੋ ਗਾਚੀ ਨਾਲ ਪੋਚ ਪੋਚ ਕੇ ਗਾਉਂਦੇ, ਉੱਚੀ ਉੱਚੀ ਸਭ ਨੂੰ ਸੁਣਾ ਕੇ, ਫੱਟੀ ਤੂੰ ਸੁਕਾ ਦੇ, ਫੱਟੀ ਤੂੰ ਸੁਕਾ ਦੇ ਸੂਰਜਾ, ਹੋ ਅਸੀਂ ਲਿਖਣੀ ਸਕੂਲ ਵਿੱਚ ਜਾ ਕੇ, ਸੋਹਣੇ ਜਿਹੇ ਪਵਾ ਕੇ ਪੂਰਨੇ। ਪੂਰਨੇ ਪਹਿਲਾਂ, ਕਿਉਂਕਿ ਅਸੀਂ ਆਪ ਖੁਦ ਪੜ੍ਹੇ ਹਾਂ ਸਕੂਲਾਂ 'ਚ, ਅਧਿਆਪਕ ਤੋਂ ਬੱਚੇ ਪਵਾਉਂਦੇ ਸੀਗੇ ਫੱਟੀ ਦੇ ਉੱਤੇ ਕੱਚੇ ਅੱਖਰ ਲਿਖਾਉਂਦੇ ਸੀ, ਉਹਨਾਂ ਨੂੰ ਪੂਰਨੇ ਕਹਿੰਦੇ ਸੀ। ਹੋ ਫੱਟੀ ਤੇ ਪਵਾ ਕੇ ਪੂਰਨੇ ਫੜ, ਹੱਥਾਂ ਵਿੱਚ ਕਲਮ ਚਲਾਈ, ਬੈਠ ਕੇ ਲਿਖਣ ਫੱਟੀਆਂ ਦੇਖੋ ਰੀਝਾਂ ਨਾਲ ਲਿਖਣ ਲਿਖਾਈ। ਬੰਨ੍ਹ ਕੇ ਰੁਮਾਲ ਪੱਟ ਕੇ ਜੂੜੇ, ਮਾਵਾਂ ਕੋਲੋਂ ਸਿਰਾਂ ਤੇ ਕਰਾਏ। ਹੋ ਬੰਨ੍ਹ ਕੇ ਰੁਮਾਲ ਪੱਟ ਕੇ ਜੂੜੇ, ਮਾਵਾਂ ਕੋਲੋਂ ਸਿਰਾਂ ਤੇ ਕਰਾਏ। ਕਾਨੇ ਦੀਆਂ ਘੜ ਕਲਮਾਂ ਪਾ ਕੇ ਝੋਲੇ 'ਚ ਦਵਾਤ ਲਿਆਏ, ਕਾਨੇ ਦੀਆਂ ਘੜ ਕਲਮਾਂ ਪਾ ਕੇ ਝੋਲੇ 'ਚ ਦਵਾਤ ਲਿਆਏ। ਹੱਟੋਂ ਲੈ ਕੇ ਹੱਟੀ ਤੋਂ ਦਵਾ, ਸੌਰੀ, ਲੈ ਕੇ ਝੋਲੇ 'ਚ ਦਵਾਤ ਲਿਆਏ। ਗੂੜ੍ਹੀ ਸਿਆਹੀ ਕਾਲੇ ਰੰਗ ਦੀ ਲੈ ਕੇ ਹੱਟੀ ਤੋਂ ਝੋਲੇ ਦੇ ਵਿੱਚ ਪਾਈ। ਬੈਠ ਕੇ ਲਿਖਣ ਫੱਟੀਆਂ ਦੇਖੋ, ਰੀਝਾਂ ਨਾਲ ਕਰਨ ਪੜ੍ਹਾਈ। ਮਿਲਿਆ ਜੋ ਕੰਮ ਕਰਦਾ ਇੱਥੇ, ਬੈਠ ਕੇ ਸਕੂਲ 'ਚ ਮੁਕਾਈਏ। ਘਰੇ ਰੱਖ ਫੱਟੀ ਬਸਤਾ ਫਿਰ ਖੇਡਣ ਪਿੜਾਂ ਦੇ ਵਿੱਚ ਜਾਈਏ। ਘਰੇ ਰੱਖ ਫੱਟੀ ਬਸਤਾ ਫਿਰ ਖੇਡਣ ਪਿੜਾਂ ਦੇ ਵਿੱਚ ਜਾਈਏ। ਹੋ ਕੋਈ ਖੇਡੇ ਦਾਈਆਂ ਦੁੱਕੜੇ, ਕੋਈ ਫਿਰਦਾ ਏ ਟਾਇਰ ਭਜਾਈ। ਬੈਠ ਕੇ ਲਿਖਣ ਫੱਟੀਆਂ ਦੇਖੋ, ਰੀਝਾਂ ਨਾਲ ਕਰਨ ਲਿਖਾਈ। ਹੋ ਲਿਖਦੇ ਤੋਂ ਸਿਆਹੀ ਡੁੱਲ ਗਈ, ਲਿਖਦੇ ਤੋਂ ਸਿਆਹੀ ਡੁੱਲ ਗਈ, ਚਾਰ ਡੁੱਬ ਕੇ ਤੂੰ ਔਲਖ ਲਵਾਈ। ਦੇ ਤਾ ਜੇ ਜਵਾਬ ਮਿੱਤਰਾ ਓਏ, ਸਾਡੀ ਗਲੀ ਵਿੱਚੋਂ ਲੰਘ ਕੇ ਦਿਖਾਈਂ। ਦੇ ਤਾ ਜੇ ਜਵਾਬ ਮਿੱਤਰਾ ਓਏ, ਸਾਡੀ ਗਲੀ ਵਿੱਚੋਂ ਲੰਘ ਕੇ ਦਿਖਾਈਂ। ਫੱਟੀ ਉੱਤੇ ਫੱਟੀ ਮਾਰ ਕੇ ਰਹਿੰਦੇ, ਰਸਤੇ 'ਚ ਕਰਦੇ ਲੜਾਈ। ਬੈਠ ਕੇ ਲਿਖਣ ਫੱਟੀਆਂ ਓਏ ਦੇਖੋ, ਰੀਝਾਂ ਨਾਲ ਕਰਦੇ ਲਿਖਾਈ। ਧੰਨਵਾਦ ਜੀ ਸਾਰਾ ਸੁਣਨ ਲਈ। ਅਸੀਂ ਵੈਸੇ ਕਵਿਸ਼ਰੀ ਤਿੰਨ ਜਣਿਆਂ ਦੇ ਗਾਉਣ ਦੀ ਹੁੰਦੀ ਹੈ, ਇਕੱਲੇ ਜਾਣੇ ਨੂੰ ਗਾਉਣਾ ਥੋੜ੍ਹਾ ਜਿਹਾ ਮੁਸ਼ਕਲ ਹੁੰਦਾ। ਸੋ ਇਹ ਮੈਂ ਗੀਤ ਸੁਣਾਇਆ ਤਾਂ ਵੀ ਇਕੱਲੇ ਜਣੇ ਦੇ ਗਾਉਣਾ ਮੁਸ਼ਕਲ ਆ। ਧੰਨਵਾਦ ਜੀ ਸਰ।
ਸ਼ੁਕਰੀਆ ਔਲਖ ਸਾਹਿਬ। ਸੋ ਹਰਜੀਤ ਬਾਜਵਾ ਆਓ ਜੀ। ਹਰਜੀਤ ਬਾਜਵਾ ਤੋਂ ਬਾਅਦ ਸੁਖਬੀਰ ਮੋਹਾਲੀ ਜੀ, ਤੇ ਉਧਰੋਂ ਫਿਰ ਹੁਣ ਉਂਗਲ ਜਗਦੀਪ ਜੀ ਨੇ ਵੀ ਖੜ੍ਹੀ ਕਰਤੀ ਹੈ। ਅੱਛਾ, ਐਂ ਦੱਸੋ, ਹੁਣ ਜਿੰਨੇ ਕੁ ਬੈਠੇ ਆ ਸਾਰੇ ਇੱਕ ਵਾਰੀ ਸ਼ੁਰੂ ਤੋਂ ਨਾ ਕਵਿਤਾ ਹੋ ਜੇ ਸਾਰੀ। ਸਵੇਰੇ ਕੁ ਜਾ ਕੇ ਸਵਖਤੇ 2:30 ਵਜੇ ਕਰ ਲਾਂਗੇ ਸੰਖੇਪ ਦੇ ਵਿੱਚ ਫਿਰ ਸੰਪੂਰਨ। ਹਾਂਜੀ, ਹਾਂ, ਟਾਈਮ।